ਨਗਰ ਕੌਂਸਲ ਸਨੌਰ ਦੇ ਨਵੇਂ ਪ੍ਰਧਾਨ ਪ੍ਰਦੀਪ ਜੋਸ਼ਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਾਰਜ ਸਾਧਕ ਅਫਸਰ ਨਗਰ ਕੌਂਸਲ ਸਨੌਰ ਲਖਬੀਰ ਸਿੰਘ ਵੱਲੋਂ ਬੱਸ ਸਟੈਂਡ ਦੇ ਬਾਹਰ ਨਾਜਾਇਜ਼ ਤੌਰ ਤੇ ਰੇਹੜੀਆਂ ਅਤੇ ਆਟੋ ਚਾਲਕਾਂ ਦੁਆਰਾ ਲਾਏ ਜਾਣ ਵਾਲੇ ਕਬਜ਼ਿਆਂ ਤੇ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਬੱਸ ਸਟੈਂਡ ਤੇ ਜਗ੍ਹਾ ਜਿਹੜੀ ਆ ਉਹ ਖਾਲੀ ਕਰਵਾਈ ਗਈ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ। ਬੱਸ ਸਟੈਂਡ ਦੇ ਵਿੱਚ ਰੇਹੜੀਆਂ ਲੱਗਣ ਕਾਰਨ ਬੱਸਾਂ ਦੇ ਅੰਦਰ ਆਉਣ ਨੂੰ ਲੈ ਕੇ ਅਤੇ ਸਵਾਰੀਆਂ ਦੇ ਬੈਠਣ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਇੰਤਜ਼ਾਮ ਨਾ ਹੋਣ ਕਾਰਨ ਇਹ ਕਾਰਵਾਈ ਕੀਤੀ ਗਈ ਤੇ ਬੱਸ ਸਟੈਂਡ ਖਾਲੀ ਕਰਵਾਇਆ ਗਿਆ।
ਬੱਸ ਸਟੈਂਡ ਦੇ ਉੱਪਰ ਸ਼ਿਕਾਇਤਾਂ ਆ ਰਹੀਆਂ ਨੇ ਕਿ ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੇ ਬੱਸ ਅੰਦਰ ਨਹੀਂ ਜਾ ਰਹੀ ਹੈ। ਇਸ ਕਰਕੇ ਕਾਰਵਾਈ ਕੀਤੀ ਗਈ ਹੈ ਤੇ ਜਿਹੜੀਆਂ ਰੇਹੜੀਆਂ ਨੇ, ਰੇਹੜੀਆਂ ਵਾਲੀਆਂ ਸਾਈਡ ਤੇ ਕਰਵਾਈਆਂ ਗਈਆਂ, ਕੰਧ ਦੇ ਨਾਲ ਲਵਾ ਦਿੱਤੀਆਂ ਸੀ ਤੇ ਜਿਹੜੀ ਉਹ ਬੱਸ ਦੀ ਐਂਟਰੀ ਅੰਦਰ ਕਰਾ ਰਹੇ ਹਾਂ ਅਸੀਂ ਤੇ ਅੱਗੇ ਨੂੰ ਵੀ ਇਹ ਕਾਰਵਾਈ ਚੱਲਦੀ ਰਹੇਗੀ। ਤਾਂ ਫਿਰ ਅਸੀਂ ਉਸ ਦੀ ਜਿਹੜੀ ਵੀ ਰੇਹੜੀ ਹੋਊਗੀ ਜਾਂ ਹੋਊਗੀ, ਚਲਾਨ ਕੱਟਾਂਗੇ ਤੇ ਇੰਪਾਊਂਡ ਕਰ ਲਾਂਗੇ ਉਸ ਦਾ ਜੋ ਵੀ ਸਮਾਨ ਹੋਵੇਗਾ। ਮੁਕੰਮਲ ਤੌਰ ਤੇ ਬੱਸ ਸਟੈਂਡ ਅਸੀਂ ਖਾਲੀ ਕਰਾਵਾਂਗੇ ਜੀ। ਸਾਡੇ ਨਾਲ ਹੀ ਕੰਮ ਚੱਲ ਰਿਹਾ, ਉਧਰ ਟਾਈਲਾਂ ਦਾ ਕੰਮ ਚੱਲ ਰਿਹਾ ਤੇ ਉਹ ਜਦੋਂ ਸਾਡਾ ਪੂਰਾ ਹੋ ਗਿਆ ਤਾਂ ਇਹਨਾਂ ਦੀ ਉਧਰ ਸੈਟਿੰਗ ਕਰ ਦਾਂਗੇ ਤੇ ਬੱਸ ਸਟੈਂਡ ਨੂੰ ਪ੍ਰੋਪਰ ਸੈੱਟ ਕਰ ਦਾਂਗੇ। ਫॉर ਟਾਈਮ ਬੀਇੰਗ ਅਸੀਂ ਇਹਨਾਂ ਨੂੰ ਸੈਟਿੰਗ ਕਰਾਈ। ਬੱਸ ਸਟੈਂਡ ਦੇ ਉੱਪਰ ਸ਼ਿਕਾਇਤਾਂ ਆ ਰਹੀਆਂ ਨੇ ਕਿ ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੇ ਬੱਸ ਅੰਦਰ ਨਹੀਂ ਜਾ ਰਹੀ ਹੈ। ਇਸ ਕਰਕੇ ਕਾਰਵਾਈ ਕੀਤੀ ਗਈ ਹੈ ਤੇ ਜਿਹੜੀਆਂ ਰੇਹੜੀਆਂ ਨੇ, ਰੇਹੜੀਆਂ ਵਾਲੀਆਂ ਸਾਈਡ ਤੇ ਕਰਵਾਈਆਂ ਗਈਆਂ, ਕੰਧ ਦੇ ਨਾਲ ਲਵਾ ਦਿੱਤੀਆਂ ਸੀ ਤੇ ਜਿਹੜੀ ਉਹ ਬੱਸ ਦੀ ਐਂਟਰੀ ਅੰਦਰ ਕਰਾ ਰਹੇ ਹਾਂ ਅਸੀਂ ਤੇ ਅੱਗੇ ਨੂੰ ਵੀ ਇਹ ਕਾਰਵਾਈ ਚੱਲਦੀ ਰਹੇਗੀ। ਤਾਂ ਫਿਰ ਅਸੀਂ ਉਸ ਦੀ ਜਿਹੜੀ ਵੀ ਰੇਹੜੀ ਹੋਊਗੀ ਜਾਂ ਹੋਊਗੀ, ਚਲਾਨ ਕੱਟਾਂਗੇ ਤੇ ਇੰਪਾਊਂਡ ਕਰ ਲਾਂਗੇ ਉਸ ਦਾ ਜੋ ਵੀ ਸਮਾਨ ਹੋਵੇਗਾ। ਮੁਕੰਮਲ ਤੌਰ ਤੇ ਬੱਸ ਸਟੈਂਡ ਅਸੀਂ ਖਾਲੀ ਕਰਾਵਾਂਗੇ ਜੀ। ਸਾਡੇ ਨਾਲ ਹੀ ਕੰਮ ਚੱਲ ਰਿਹਾ, ਉਧਰ ਟਾਈਲਾਂ ਦਾ ਕੰਮ ਚੱਲ ਰਿਹਾ ਤੇ ਉਹ ਜਦੋਂ ਸਾਡਾ ਪੂਰਾ ਹੋ ਗਿਆ ਤਾਂ ਇਹਨਾਂ ਦੀ ਉਧਰ ਸੈਟਿੰਗ ਕਰ ਦਾਂਗੇ ਤੇ ਬੱਸ ਸਟੈਂਡ ਨੂੰ ਪ੍ਰੋਪਰ ਸੈੱਟ ਕਰ ਦਾਂਗੇ। ਫॉर ਟਾਈਮ ਬੀਇੰਗ ਅਸੀਂ ਇਹਨਾਂ ਨੂੰ ਸੈਟਿੰਗ ਕਰਾਈ।
ਨਗਰ ਕੌਂਸਲ ਸਨੌਰ ਦੇ ਨਵੇਂ ਪ੍ਰਧਾਨ ਪ੍ਰਦੀਪ ਜੋਸ਼ਨ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਾਰਜ ਸਾਧਕ ਅਫਸਰ ਨਗਰ ਕੌਂਸਲ ਸਨੌਰ ਲਖਬੀਰ ਸਿੰਘ ਵੱਲੋਂ ਬੱਸ ਸਟੈਂਡ ਦੇ ਬਾਹਰ ਨਾਜਾਇਜ਼ ਤੌਰ ਤੇ ਰੇਹੜੀਆਂ ਅਤੇ ਆਟੋ ਚਾਲਕਾਂ ਦੁਆਰਾ ਲਾਏ ਜਾਣ ਵਾਲੇ ਕਬਜ਼ਿਆਂ ਤੇ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ ਕਿ ਬੱਸ ਸਟੈਂਡ ਤੇ ਜਗ੍ਹਾ ਜਿਹੜੀ ਆ ਉਹ ਖਾਲੀ ਕਰਵਾਈ ਗਈ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ। ਬੱਸ ਸਟੈਂਡ ਦੇ ਵਿੱਚ ਰੇਹੜੀਆਂ ਲੱਗਣ ਕਾਰਨ ਬੱਸਾਂ ਦੇ ਅੰਦਰ ਆਉਣ ਨੂੰ ਲੈ ਕੇ ਅਤੇ ਸਵਾਰੀਆਂ ਦੇ ਬੈਠਣ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਇੰਤਜ਼ਾਮ ਨਾ ਹੋਣ ਕਾਰਨ ਇਹ ਕਾਰਵਾਈ ਕੀਤੀ ਗਈ ਤੇ ਬੱਸ ਸਟੈਂਡ ਖਾਲੀ ਕਰਵਾਇਆ ਗਿਆ।
ਬੱਸ ਸਟੈਂਡ ਦੇ ਉੱਪਰ ਸ਼ਿਕਾਇਤਾਂ ਆ ਰਹੀਆਂ ਨੇ ਕਿ ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੇ ਬੱਸ ਅੰਦਰ ਨਹੀਂ ਜਾ ਰਹੀ ਹੈ। ਇਸ ਕਰਕੇ ਕਾਰਵਾਈ ਕੀਤੀ ਗਈ ਹੈ ਤੇ ਜਿਹੜੀਆਂ ਰੇਹੜੀਆਂ ਨੇ, ਰੇਹੜੀਆਂ ਵਾਲੀਆਂ ਸਾਈਡ ਤੇ ਕਰਵਾਈਆਂ ਗਈਆਂ, ਕੰਧ ਦੇ ਨਾਲ ਲਵਾ ਦਿੱਤੀਆਂ ਸੀ ਤੇ ਜਿਹੜੀ ਉਹ ਬੱਸ ਦੀ ਐਂਟਰੀ ਅੰਦਰ ਕਰਾ ਰਹੇ ਹਾਂ ਅਸੀਂ ਤੇ ਅੱਗੇ ਨੂੰ ਵੀ ਇਹ ਕਾਰਵਾਈ ਚੱਲਦੀ ਰਹੇਗੀ। ਤਾਂ ਫਿਰ ਅਸੀਂ ਉਸ ਦੀ ਜਿਹੜੀ ਵੀ ਰੇਹੜੀ ਹੋਊਗੀ ਜਾਂ ਹੋਊਗੀ, ਚਲਾਨ ਕੱਟਾਂਗੇ ਤੇ ਇੰਪਾਊਂਡ ਕਰ ਲਾਂਗੇ ਉਸ ਦਾ ਜੋ ਵੀ ਸਮਾਨ ਹੋਵੇਗਾ। ਮੁਕੰਮਲ ਤੌਰ ਤੇ ਬੱਸ ਸਟੈਂਡ ਅਸੀਂ ਖਾਲੀ ਕਰਾਵਾਂਗੇ ਜੀ। ਸਾਡੇ ਨਾਲ ਹੀ ਕੰਮ ਚੱਲ ਰਿਹਾ, ਉਧਰ ਟਾਈਲਾਂ ਦਾ ਕੰਮ ਚੱਲ ਰਿਹਾ ਤੇ ਉਹ ਜਦੋਂ ਸਾਡਾ ਪੂਰਾ ਹੋ ਗਿਆ ਤਾਂ ਇਹਨਾਂ ਦੀ ਉਧਰ ਸੈਟਿੰਗ ਕਰ ਦਾਂਗੇ ਤੇ ਬੱਸ ਸਟੈਂਡ ਨੂੰ ਪ੍ਰੋਪਰ ਸੈੱਟ ਕਰ ਦਾਂਗੇ। ਫॉर ਟਾਈਮ ਬੀਇੰਗ ਅਸੀਂ ਇਹਨਾਂ ਨੂੰ ਸੈਟਿੰਗ ਕਰਾਈ। ਬੱਸ ਸਟੈਂਡ ਦੇ ਉੱਪਰ ਸ਼ਿਕਾਇਤਾਂ ਆ ਰਹੀਆਂ ਨੇ ਕਿ ਟ੍ਰੈਫਿਕ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੇ ਬੱਸ ਅੰਦਰ ਨਹੀਂ ਜਾ ਰਹੀ ਹੈ। ਇਸ ਕਰਕੇ ਕਾਰਵਾਈ ਕੀਤੀ ਗਈ ਹੈ ਤੇ ਜਿਹੜੀਆਂ ਰੇਹੜੀਆਂ ਨੇ, ਰੇਹੜੀਆਂ ਵਾਲੀਆਂ ਸਾਈਡ ਤੇ ਕਰਵਾਈਆਂ ਗਈਆਂ, ਕੰਧ ਦੇ ਨਾਲ ਲਵਾ ਦਿੱਤੀਆਂ ਸੀ ਤੇ ਜਿਹੜੀ ਉਹ ਬੱਸ ਦੀ ਐਂਟਰੀ ਅੰਦਰ ਕਰਾ ਰਹੇ ਹਾਂ ਅਸੀਂ ਤੇ ਅੱਗੇ ਨੂੰ ਵੀ ਇਹ ਕਾਰਵਾਈ ਚੱਲਦੀ ਰਹੇਗੀ। ਤਾਂ ਫਿਰ ਅਸੀਂ ਉਸਦੀ ਜਿਹੜੀ ਵੀ ਰੇਹੜੀ ਹੋਊਗੀ ਜਾਂ ਹੋਊਗੀ, ਚਲਾਨ ਕੱਟਾਂਗੇ ਤੇ ਇੰਪਾਊਂਡ ਕਰ ਲਾਂਗੇ ਉਸ ਦਾ ਜੋ ਵੀ ਸਮਾਨ ਹੋਵੇਗਾ। ਮੁਕੰਮਲ ਤੌਰ ਤੇ ਬੱਸ ਸਟੈਂਡ ਅਸੀਂ ਖਾਲੀ ਕਰਾਵਾਂਗੇ ਜੀ। ਸਾਡੇ ਨਾਲ ਹੀ ਕੰਮ ਚੱਲ ਰਿਹਾ, ਉਧਰ ਟਾਈਲਾਂ ਦਾ ਕੰਮ ਚੱਲ ਰਿਹਾ ਤੇ ਉਹ ਜਦੋਂ ਸਾਡਾ ਪੂਰਾ ਹੋ ਗਿਆ ਤਾਂ ਇਹਨਾਂ ਦੀ ਉਧਰ ਸੈਟਿੰਗ ਕਰ ਦਾਂਗੇ ਤੇ ਬੱਸ ਸਟੈਂਡ ਨੂੰ ਪ੍ਰੋਪਰ ਸੈੱਟ ਕਰ ਦਾਂਗੇ। ਫੋਰ ਟਾਈਮ ਬੀਇੰਗ ਅਸੀਂ ਇਹਨਾਂ ਨੂੰ ਸੈਟਿੰਗ ਕਰਾਈ।